Students, welcome. ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਪੈਰ੍ਹਾ ਰਚਨਾ ਬਾਰੇ ਗੱਲ ਕਰਾਂਗੇ। ਇਹ ਟੀਚਿੰਗ ਆਫ ਪੰਜਾਬੀ ਦੇ ਸਟੂਡੈਂਟਸ ਦੇ ਲਈ ਹੈ। ਬਾਕੀ ਜੇ ਕਿਸੇ ਨੇ ਹੋਰ ਬੱਚੇ ਨੇ ਇਨਫੋਰਮੇਸ਼ਨ ਦੇ ਲਈ ਵੀਡੀਓ ਦੇਖਣੀ ਹੈ ਤਾਂ ਜ਼ਰੂਰ ਤੁਸੀਂ ਦੇਖ ਕੇ ਸਿੱਖ ਸਕਦੇ ਹੋ ਕਿ ਪੈਰ੍ਹਾ ਰਚਨਾ ਕਿਸ ਨੂੰ ਕਹਿੰਦੇ ਨੇ ਤੇ ਇੱਕ ਜਿਹੜਾ ਪੈਰਾ ਉਹ ਕਿਸ ਤਰ੍ਹਾਂ ਦਾ ਹੁੰਦਾ ਹੈ। ਕਿਸੇ ਵਿਸ਼ੇ ਨਾਲ ਸੰਬੰਧਿਤ ਵਾਕਾਂ ਦੇ ਸਮੂਹ ਨੂੰ ਤਰਤੀਬੱਧ ਲਿਖਣ ਦੇ ਨਾਲ ਇੱਕ ਜਿਹੜਾ ਪੈਰਾ ਉਹ ਬਣ ਜਾਂਦਾ ਹੈ। ਸਪੋਜ਼ ਕਰੋ ਕੋਈ ਘਟਨਾ ਵਾਪਰੀ ਹੈ, ਤਾਂ ਜਦੋਂ ਅਸੀਂ ਉਹਨੂੰ ਤਰਤੀਬੱਧ ਲਿਖਾਂਗੇ ਤੇ ਉਹਦੇ ਨਾਲ ਉਹ ਇੱਕ ਪੈਰਾ ਬਣ ਜਾਏਗਾ। ਹੁਣ ਪੈਰਾ ਤੁਹਾਨੂੰ ਦਿਖਾ ਦਿੰਦੇ ਹਾਂ, ਜਿਵੇਂ ਇਹ ਇੱਥੋਂ ਲੈ ਕੇ ਇੱਥੇ ਤੱਕ ਕੀ ਹੈ, ਇੱਕ ਪੈਰਾ ਹੈ। ਇਸ ਵਿੱਚ ਕਿਸੇ ਇੱਕ ਹੀ ਵਿਸ਼ੇ ਬਾਰੇ ਵਿਚਾਰ ਵਾਕਾਂ ਦੇ ਮਾਧਿਅਮ ਰਾਹੀਂ ਗੁੰਦੇ ਹੁੰਦੇ ਹਨ। ਮੀਨਜ਼ ਜਿਹੜਾ ਕੋਈ ਵੀ ਵਿਸ਼ਾ ਅਸੀਂ ਲਿਆ, ਜਿਹਦੇ ਉੱਪਰ ਅਸੀਂ ਲਿਖਣਾ ਹੈ, ਤਾਂ ਸਿਰਫ ਉਹਦੇ ਬਾਰੇ ਵਿਚਾਰ ਇਹਦੇ 'ਚ ਦਿੱਤੇ ਹੁੰਦੇ ਨੇ। ਇਸ ਦਾ ਜਿਹੜਾ ਆਰੰਭਿਕ ਵਾਕ ਹੈ, ਉਹਨੂੰ ਕੀ ਕਿਹਾ ਜਾਂਦਾ ਹੈ? ਵਿਸ਼ਾ ਵਾਕ ਕਿਹਾ ਜਾਂਦਾ ਹੈ। ਉਹ ਤੁਰੰਤ ਹੀ ਇਸ ਦੇ ਵਿਸ਼ੇ ਵੱਲ ਇਸ਼ਾਰਾ ਕਰ ਦਿੰਦਾ ਹੈ ਕਿ ਇਹਦੇ ਵਿੱਚ ਕੀ ਲਿਖਿਆ ਹੋਇਆ ਹੋ ਸਕਦਾ ਹੈ। ਇਸ ਤੋਂ ਬਾਅਦ ਆਉਣ ਵਾਲੇ ਜਿਹੜੇ ਵਾਕ ਨੇ, ਉਹ ਉਸ ਵਿਸ਼ੇ ਨੂੰ ਨਿਖਾਰਨ ਦਾ ਕੰਮ ਕਰਦੇ ਨੇ। ਨਿਖਾਰਨ ਦਾ ਕੰਮ ਮਤਲਬ ਕਿ ਉਹਦੇ ਹੋਰ ਡੂੰਘਾਈ ਦੇ ਨਾਲ ਜਿਹੜੀ ਉਹਦੀ ਵਿਆਖਿਆ ਉਹ ਕਰਦੇ ਨੇ। ਹੁਣ ਜਦੋਂ ਅਸੀਂ ਪੈਰ੍ਹਾ ਰਚਨਾ ਕਰਨੀ ਹੈ ਤਾਂ ਕੁਝ ਗੱਲਾਂ ਨੇ ਜਿਨ੍ਹਾਂ ਨੂੰ ਧਿਆਨ ਦੇ ਵਿੱਚ ਰੱਖਣਾ ਜ਼ਰੂਰੀ ਹੈ, ਜਿਨ੍ਹਾਂ ਦੇ ਬੇਸ ਤੇ ਅਸੀਂ ਜਿਹੜੀ ਵਧੀਆ ਪੈਰ੍ਹਾ ਰਚਨਾ ਉਹ ਕਰ ਸਕਦੇ ਹਾਂ। ਇੱਕ ਚੰਗੇ ਪੈਰੇ ਵਿੱਚ ਵਿਸ਼ੇ ਦੀ ਇਕਾਈ ਹੁੰਦੀ ਹੈ। ਇਸ ਵਿੱਚ ਇੱਕ ਗੱਲ ਇੱਕ ਪੈਰਾ ਦੇ ਨੇਮ ਦਾ ਪਾਲਣ ਹੁੰਦਾ ਹੈ। ਇਸ ਲਈ ਇਸ ਵਿੱਚ ਇੱਕ ਤੋਂ ਵੱਧ ਵਿਸ਼ਿਆਂ ਨੂੰ ਨਹੀਂ ਛੂਹਣਾ ਚਾਹੀਦਾ। ਮੀਨਜ਼ ਜਦੋਂ ਅਸੀਂ ਪੈਰਾ ਲਿਖ ਰਹੇ ਹਾਂ ਤਾਂ ਉਹ ਇੱਕ ਹੀ ਵਿਸ਼ੇ ਨਾਲ ਸੰਬੰਧਿਤ ਹੋਣਾ ਚਾਹੀਦਾ ਹੈ ਤੇ ਇਹਦੇ ਵਿੱਚ ਇੱਕ ਤੋਂ ਵੱਧ ਜਿਹੜੇ ਵਿਸ਼ੇ ਨੇ ਉਹ ਨਹੀਂ ਲੈਣੇ ਚਾਹੀਦੇ। ਪੈਰੇ ਦੇ ਸਾਰੇ ਵਾਕਾਂ ਦੀ ਉਸਾਰੀ ਮੁੱਢਲੇ ਵਾਕ ਤੋਂ ਹੀ ਹੋਣੀ ਚਾਹੀਦੀ ਹੈ। ਮੀਨਜ਼ ਜਿਹੜਾ ਅਸੀਂ ਪਹਿਲਾ ਵਾਕ ਲਿਆ, ਉਹਦੇ ਤੋਂ ਹੀ ਜਿਹੜੇ ਦੂਸਰੇ ਵਾਕ ਲਿਖਣੇ ਨੇ ਉਹ ਉਹਦੇ ਨਾਲ ਜਾਂ ਇਹ ਕਹਿ ਲਓ ਸੰਬੰਧਿਤ ਹੋਣੇ ਚਾਹੀਦੇ ਨੇ। ਦੂਸਰਾ ਹੈ, ਪੈਰੇ ਵਿੱਚ ਦਿੱਤੇ ਜਾਣ ਵਾਲੇ ਵਿਚਾਰਾਂ ਨੂੰ ਨਿਆਂਪੂਰਨ ਤਰਤੀਬ ਅਨੁਸਾਰ ਰੱਖਿਆ ਜਾਣਾ ਚਾਹੀਦਾ। ਮੀਨਜ਼ ਕਿ ਇੱਕ ਸੀਕੁਐਂਸ ਦੇ ਵਿੱਚ ਰੱਖਿਆ ਜਾਣਾ ਚਾਹੀਦਾ। ਜਿਹੜੀ ਜਿਹੜੀ ਗੱਲ ਜਿੱਥੇ ਸਿਊਟੇਬਲ ਹੈ, ਜਚ ਰਹੀ ਹੈ, ਉੱਥੇ ਹੀ ਲਿਖਣੀ ਹੈ। ਸਾਰੇ ਜਿਹੜੇ ਵਿਚਾਰ ਨੇ ਉਹ ਮੁੱਖ ਵਿਸ਼ੇ ਨਾਲ ਸੰਬੰਧਿਤ ਅਤੇ ਆਪੋ ਆਪਣੀ ਥਾਂ ਤੇ ਟਿਕਾਏ ਜਾਣੇ ਚਾਹੀਦੇ ਹਨ ਜਾਂ ਲਿਖੇ ਜਾਣੇ ਚਾਹੀਦੇ ਹਨ। ਮੀਨਜ਼ ਜਿਹੜਾ ਅਸੀਂ ਵਿਸ਼ਾ ਲਿਆ, ਸਪੋਜ਼ ਕਰੋ ਅਸੀਂ ਵਿਸ਼ਾ ਲਿਆ ਸਮੇਂ ਦੀ ਕਦਰ, ਤਾਂ ਸਾਰੇ ਜਿੰਨੇ ਪੁਆਇੰਟਸ ਨੇ, ਜਿੰਨੇ ਅਸੀਂ ਵਾਕ ਲਿਖਣੇ ਨੇ, ਉਹ ਸਮੇਂ ਦੇ ਨਾਲ ਹੀ ਸੰਬੰਧਿਤ ਹੋਣੇ ਚਾਹੀਦੇ ਨੇ। ਨੈਕਸਟ ਹੈ, ਪੈਰੇ ਦੀ ਸ਼ੁਰੂਆਤ ਵਿਸ਼ਾ ਵਾਕ ਨਾਲ ਹੀ ਕਰਨੀ ਚਾਹੀਦੀ ਹੈ। ਮੀਨਜ਼ ਜਿਹੜਾ ਅਸੀਂ ਵਿਸ਼ਾ ਲਿਆ, ਤਾਂ ਜਦੋਂ ਅਸੀਂ ਪੈਰਾ ਲਿਖਣਾ ਸ਼ੁਰੂ ਕਰਨਾ ਹੈ ਤਾਂ ਉਹਦੇ ਨਾਲ ਹੀ ਸ਼ੁਰੂ ਕਰਨਾ ਹੈ।
ਮੁੱਖ ਵਿਚਾਰ ਦੀ ਵਿਆਖਿਆ ਕਰਨ ਲਈ ਭਾਵਪੂਰਤ ਵਾਕਾਂ ਦੀ ਜਿਹੜੀ ਵਰਤੋਂ ਹੈ, ਉਹਦਾ ਪ੍ਰਯੋਗ ਕੀਤਾ ਜਾਣਾ ਚਾਹੀਦਾ। ਭਾਵਪੂਰਤ ਮੀਨਸ ਜਿਨ੍ਹਾਂ ਦਾ ਕੋਈ ਨਾ ਕੋਈ ਭਾਵ ਹੋਵੇ, ਮਤਲਬ ਉਹ ਵਾਕ ਜਿਹੜੇ ਭਾਵਾਂ ਦੀ ਪੂਰਤੀ ਕਰਦੇ ਹੋਣ, ਜਿਨ੍ਹਾਂ ਦੇ ਵਿੱਚ ਜਿਹੜਾ ਪੂਰਾ ਭਾਵ ਹੈ ਜੋ ਸਾਡੇ ਵਿਸ਼ੇ ਦੇ ਨਾਲ ਸੰਬੰਧਿਤ ਹੈ, ਉਹਨਾਂ ਦੀ ਪੂਰਤੀ ਕਰਦੇ ਹੋਣੇ ਚਾਹੀਦੇ ਨੇ, ਉਹਨਾਂ ਦੇ ਨਾਲ ਸੰਬੰਧਿਤ ਹੋਣੇ ਚਾਹੀਦੇ ਨੇ। ਤੇ ਪੈਰੇ ਦੇ ਵਿੱਚ ਭਿੰਨਤਾ ਲਿਆਉਣ ਦੇ ਲਈ ਵਾਕ ਕੁਝ ਛੋਟੇ ਤੇ ਵੱਡੇ, ਉਹਨਾਂ ਦੀ ਵਰਤੋਂ ਕੀਤੀ ਜਾਣੀ ਚਾਹੀਦੀ ਹੈ ਤੇ ਇੱਕ ਚੰਗੇ ਪੈਰੇ ਦੇ ਵਿੱਚ ਅਜਿਹੇ ਵਾਕਾਂ ਦੀ ਅਦਲਾ ਬਦਲੀ ਹੁੰਦੀ ਰਹਿਣੀ ਚਾਹੀਦੀ ਹੈ। ਇਹ ਨਹੀਂ ਹੈ ਕਿ ਪਹਿਲਾਂ ਅਸੀਂ ਸਾਰੇ ਛੋਟੇ ਛੋਟੇ ਵਾਕ ਲਿਖਤੇ ਜਾਂ ਅਸੀਂ ਪਹਿਲਾਂ ਵੱਡੇ ਵੱਡੇ ਲਿਖਤੇ, ਉਹਨਾਂ ਨੂੰ ਮਿਕਸ ਲਿਖਣਾ, ਕਿਤੇ ਛੋਟਾ ਤੇ ਕਿਤੇ ਵੱਡਾ ਵਾਕ। ਤੇ ਪੈਰੇ ਦੀ ਜਿਹੜੀ ਲੰਬਾਈ ਹੈ, ਉਹ ਦਿੱਤੇ ਗਏ ਨਿਰਦੇਸ਼ਾਂ ਅਨੁਸਾਰ ਹੋਣੀ ਚਾਹੀਦੀ ਹੈ। ਜਿਵੇਂ ਕਿ ਸਾਨੂੰ ਕਈ ਵਾਰ ਦੱਸਿਆ ਹੁੰਦਾ ਹੈ ਕਿ ਇੱਕ ਪੈਰਾ ਜਿਹਦੇ ਵਿੱਚ ਤੁਸੀਂ 50 ਤੋਂ 60 ਸ਼ਬਦ ਲਿਖਣੇ ਆ, ਤਾਂ ਉਹਦੇ ਅਕੋਰਡਿੰਗ ਹੀ ਹੋਣਾ ਚਾਹੀਦਾ। ਪੈਰੇ ਦੇ ਵਿੱਚ ਪਹਿਲੇ ਦਰਜੇ ਦੇ ਸੰਜਮ ਦੀ ਲੋੜ ਹੁੰਦੀ ਹੈ। ਮੀਨਜ਼ ਜਦੋਂ ਅਸੀਂ ਲਿਖਣਾ ਤਾਂ ਸੰਜਮਤਾ ਦੇ ਨਾਲ ਲਿਖਣਾ। ਇਹ ਨਹੀਂ ਹੈ ਵੀ ਗੱਲ ਉਹਦੇ ਨਾਲ ਰਿਲੇਟਡ ਵੀ ਨਹੀਂ, ਅਸੀਂ ਉਹਨੂੰ ਲਿਖੀ ਜਾ ਰਹੇ ਹਾਂ। ਸਾਡਾ ਜਿਹੜਾ ਮਕਸਦ ਆ, ਉਹ ਇਹ ਹੋਣਾ ਚਾਹੀਦਾ ਕਿ ਜਿਹੜਾ ਸਾਨੂੰ ਵਿਸ਼ਾ ਦਿੱਤਾ ਗਿਆ, ਉਸ ਵਿਸ਼ੇ ਦੇ ਨਾਲ ਰਿਲੇਟਡ ਹੀ ਲਿਖਣਾ ਤੇ ਸੰਜਮਤਾ ਵਰਤਣੀ ਹੈ, ਸ਼ਬਦਾਂ ਨੂੰ ਸਹੀ ਤਰੀਕੇ ਨਾਲ ਵਰਤਣਾ। ਤੇ ਪੈਰਾ ਅਜਿਹਾ ਹੋਣਾ ਚਾਹੀਦਾ ਜਿਹਦੇ ਵਿੱਚ ਜੇਕਰ ਇੱਕ ਵਾਕ ਕੱਢ ਲਿਆ ਜਾਵੇ ਤਾਂ ਉਹ ਸਾਨੂੰ ਲੱਗੇ ਵੀ ਇਹ ਪੂਰਾ ਨਹੀਂ ਹੈ। ਹੁਣ ਮੰਨ ਲਓ ਅਸੀਂ ਸਮੇਂ ਦੀ ਕਦਰ ਤੇ ਲਿਖਿਆ, ਪਰ ਅਸੀਂ ਉਹਦੇ ਵਿੱਚੋਂ ਇੱਕ ਵਾਕ ਕੱਟਤਾ, ਤਾਂ ਦੇਖੋ ਅੱਗੇ ਆਪਣੇ ਆਪ ਜਿਹੜੇ ਪੈਰੇ ਦੀ ਗੱਲ ਹੈ ਉਹ ਨਹੀਂ ਜੁੜੇਗੀ। ਪੈਰਾ ਰਚਨਾ ਕਰਦੇ ਸਮੇਂ ਕੇਵਲ ਇੱਕ ਹੀ ਪੈਰਾ ਲਿਖਿਆ ਜਾਵੇ। ਜਿੰਨੇ ਸਾਨੂੰ ਸ਼ਬਦ ਕਹੇ ਨੇ, ਅਸੀਂ ਓਨੇ ਸ਼ਬਦਾਂ ਦੀ ਵਰਤੋਂ ਕਰਨੀ ਹੈ ਤੇ ਪੈਰਾ ਸਿਰਫ ਇੱਕ ਹੀ ਲਿਖਣਾ। ਇਹ ਨਹੀਂ ਹੈ ਕਿ ਦੋ ਤਿੰਨ ਪੈਰਾਗ੍ਰਾਫ ਲਿਖਣੇ। ਪੈਰਾ ਰਚਨਾ ਦਾ ਮਤਲਬ ਹੁੰਦਾ ਹੈ ਕਿ ਇੱਕ ਹੀ ਪੈਰੇ ਦੇ ਵਿੱਚ ਦਿੱਤੇ ਗਏ ਵਿਸ਼ੇ ਦੇ ਅਨੁਸਾਰ ਜਿਹੜੀ ਗੱਲਬਾਤ ਹੈ, ਉਹਨੂੰ ਅਸੀਂ ਨੇ ਸੰਜਮ ਦੇ ਨਾਲ ਥੋੜ੍ਹੇ ਸ਼ਬਦਾਂ ਦੇ ਵਿੱਚ ਵਧੀਆ ਸ਼ਬਦਾਂ ਦੀ ਵਰਤੋਂ ਕਰਦੇ ਹੋਏ ਉਹਨੂੰ ਪੂਰਾ ਕਰਨਾ ਹੁੰਦਾ ਹੈ। ਹੁਣ ਇੱਕ ਤੁਸੀਂ ਪੈਰਾ ਦੇਖ ਰਹੇ ਹੋ, ਪੈਰਾ ਹੈ ਸਮੇਂ ਦੀ ਕਦਰ। ਮੈਂ ਪੜ੍ਹ ਕੇ ਵੀ ਸੁਣਾ ਦਿੰਦੀ ਹਾਂ ਤੁਹਾਨੂੰ, ਤੁਸੀਂ ਕੋਈ ਹੋਰ ਟੌਪਿਕ ਵੀ ਲੈ ਸਕਦੇ ਹੋ, ਬਟ ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ ਵੀ ਤੁਹਾਨੂੰ ਕਮਾਂਡ ਹੋਣੀ ਚਾਹੀਦੀ ਹੈ ਜਿਹੜਾ ਵੀ ਤੁਸੀਂ ਵਿਸ਼ਾ ਲੈ ਰਹੇ ਹੋ। ਹੁਣ ਅਸੀਂ ਗੱਲ ਕੀਤੀ ਸੀ ਕਿ ਜਿਹੜਾ ਅਸੀਂ ਵਿਸ਼ਾ ਲਿਆ ਤਾਂ ਉਹ ਪਹਿਲੀ ਜਿਹੜੀ ਲਾਈਨ ਆ ਉਹਦੇ ਤੋਂ ਸਟਾਰਟ ਹੋਣੀ ਚਾਹੀਦੀ ਹੈ। ਹੁਣ ਦੇਖੋ ਤੁਸੀਂ, ਸਮਾਂ ਕਦੇ ਰੁਕਦਾ ਨਹੀਂ, ਇਹ ਨਿੱਤ ਆਪਣੀ ਚਾਲ ਚੱਲਦਾ ਰਹਿੰਦਾ ਹੈ। ਇੱਕ ਵਾਰ ਬੀਤਿਆ ਸਮਾਂ ਮੁੜ ਹੱਥ ਨਹੀਂ ਆਉਂਦਾ। ਜੀਵਨ ਵਿੱਚ ਸਮੇਂ ਦੀ ਕਦਰ ਕਰਨ ਵਾਲਾ ਵਿਅਕਤੀ ਸਫਲਤਾ ਦੀ ਟੀਸੀ ਉੱਤੇ ਪੁੱਜਦਾ ਹੈ। ਸਮੇਂ ਨੂੰ ਵਿਹਲਿਆਂ ਰਹਿ ਕੇ ਜਾਂ ਵਿਅਰਥ ਦੇ ਕੰਮਾਂ ਵਿੱਚ ਬਤੀਤ ਕਰਨ ਵਾਲਾ ਵਿਅਕਤੀ ਹੱਥ ਮਲਦਾ ਹੀ ਰਹਿ ਜਾਂਦਾ ਹੈ। ਵਾਸਤਵ ਵਿੱਚ ਇੱਕ ਵਿਅਕਤੀ ਦੀ ਉਮਰ ਦਾ ਓਨਾ ਸਮਾਂ ਹੀ ਸਾਰਥਕ ਗਿਣਿਆ ਜਾਂਦਾ ਹੈ ਜਿਹੜਾ ਉਸਨੇ ਭਲੇ ਕੰਮਾਂ ਵਿੱਚ ਬਿਤਾਇਆ ਹੋਵੇ। ਸਮੇਂ ਦੀ ਯੋਗ ਜਾਂ ਅਯੋਗ ਵਰਤੋਂ ਹੀ ਮਨੁੱਖ ਨੂੰ ਉੱਚਾ ਚੁੱਕਦੀ ਜਾਂ ਡੇਗਦੀ ਹੈ। ਜਦ ਭਾਰਤੀਆਂ ਨੇ ਸਮੇਂ ਦੀ ਨਬਜ਼ ਨੂੰ ਪਛਾਣ ਕੇ ਇਕਮੁੱਠ ਹੋ ਕੇ ਅੰਗਰੇਜ਼ਾਂ ਦਾ ਟਾਕਰਾ ਕੀਤਾ ਜਾਂ ਉਹਨਾਂ ਨੂੰ ਸੁਤੰਤਰਤਾ ਦੀ ਪ੍ਰਾਪਤੀ ਹੋਈ ਨਹੀਂ, ਤਾਂ ਉਹ ਹਾਲਾਂ ਵੀ ਗੁਲਾਮੀ ਦੀ ਚੱਕੀ ਝੋ ਰਹੇ ਹੁੰਦੇ।
ਕੰਨੀ ਖਿਸਕਾਈ ਜਾ ਰਹੇ ਸਮੇਂ ਦੀ ਕਦਰ ਕਰਨ ਦੀ ਚੇਤਾਵਨੀ ਭਾਈ ਵੀਰ ਸਿੰਘ ਇਹਨਾਂ ਸ਼ਬਦਾਂ ਵਿੱਚ ਦਿੰਦੇ ਹਨ: ਹੋ ਅਜੇ ਸੰਭਾਲ ਇਸ ਸਮੇਂ ਨੂੰ, ਕਰ ਸਫਲ ਉਡੰਦਾ ਜਾਵਦਾ, ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਉਂਦਾ। ਹੁਣ ਜਿਹੜਾ ਇਹ ਪੈਰਾ ਹੈ, ਤਾਂ ਇਹਦੇ ਵਿੱਚ ਅਗਰ ਅਸੀਂ ਕੋਈ ਇੱਕ ਲਾਈਨ ਵੀ ਕੱਟ ਦਈਏ, ਤਾਂ ਜਿਹੜੇ ਸਮੇਂ ਦੀ ਕਦਰ ਹੈ, ਤਾਂ ਸਾਨੂੰ ਲੱਗੇਗਾ ਵੀ ਅਸੀਂ ਇਹਦੇ ਵਿੱਚੋਂ ਹਲੇ ਪੈਰਾ ਪੂਰਾ ਨਹੀਂ ਲਿਖਿਆ। ਡੀਅਰ ਸਟੂਡੈਂਟਸ, ਮੈਂ ਉਮੀਦ ਕਰਦੀ ਹਾਂ ਕਿ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੇਗੀ ਤੇ ਉਹਨਾਂ ਦੇ ਲਈ ਵੀ ਹੈ ਜਿਹੜੇ ਬੱਚੇ ਸਕੂਲ ਦੇ ਵਿੱਚ ਪੜ੍ਹ ਰਹੇ ਨੇ ਤੇ ਜਾਂ ਜਿਹੜੇ ਕੁਝ ਵਿਅਕਤੀ ਇਸ ਤਰ੍ਹਾਂ ਦੇ ਨੇ ਵੀ ਉਹ ਲਿਖਣਾ ਸਿੱਖਣਾ ਚਾਹੁੰਦੇ ਨੇ ਕਿ ਅਸੀਂ ਇੱਕ ਪੈਰੇ ਦੇ ਵਿੱਚ ਜਿਹੜੀ ਗੱਲ ਆ ਉਹਨੂੰ ਕਿਸ ਤਰੀਕੇ ਨਾਲ ਕਹਿਣਾ ਤੇ ਪੈਰਾ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। Thanks for watching.